ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਆਪ ਸਭ ਤੋਂ ਇਹ ਮਾਫੀ ਮੰਗਦਾ ਕਿ ਤੁਹਾਨੂੰ ਗਰਮੀ ਦੇ ਵਿੱਚ ਬੈਠਣਾ ਪਿਆ। ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਤਾਂ ਮੈਂ ਬਕਾਇਦਾ ਟੈਂਟ ਲਵਾ ਕੇ, ਪੱਖੇ ਪੁੱਖੇ, ਏਸੀ ਲਵਾ ਕੇ ਰੱਖਦਾ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ, ਉਹ ਸਾਰੇ ਕੰਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਚੁਗਣੇ ਪੈ ਰਹੇ ਆ। ਕਿਉਂਕਿ ਇੱਕ ਨਹੀਂ, ਜਿੰਨੇ ਵੀ ਇਹਨਾਂ ਨੇ, ਜਦੋਂ ਵੀ ਇਹਨਾਂ ਦੀਆਂ ਸਰਕਾਰਾਂ ਬਣਦੀਆਂ ਆਈਆਂ, ਇਹਨਾਂ ਨੇ ਸਾਰੇ ਲੋਕਾਂ ਨੂੰ ਲਾਰਿਆਂ ਤੇ ਝੂਠੇ ਲਾਰੇ ਲਾ ਲਾ ਕੇ ਕੱਚੇ ਭਰਤੀ ਕਰੀ ਗਏ ਤੇ ਹਰ 5 ਸਾਲ ਬਾਅਦ ਸਰਕਾਰ ਬਣਾਈ ਗਈ। ਸੋ ਸਾਨੂੰ ਖੁਸ਼ੀ ਹੈ ਕਿ ਤੁਸੀਂ ਬਹੁਤ ਵਿਸ਼ਵਾਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਸੋ ਤੁਹਾਡੇ ਨਾਲ ਵਾਅਦਾ, 18 ਤਰੀਕ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਟਾਈਮ ਲੈ ਲਿਆ। ਪੰਜ ਬੰਦੇ ਜਾਂ 11 ਮੈਂਬਰ ਤੁਸੀਂ ਪੰਜਾਬ ਭਵਨ ਉੱਥੇ ਆ ਜਾਓ ਚੰਡੀਗੜ੍ਹ, ਤੁਹਾਡੀ ਮੀਟਿੰਗ ਕਰਵਾਤੀ, ਪ੍ਰਧਾਨ ਨਾਲ ਗੱਲ ਹੋ ਗਈ, ਕਰਵਾਤੀ ਗੱਲ। ਪਰ ਤੁਸੀਂ ਸਾਰੇ ਗਿਆਨੀ ਜਾਣੋ, ਮੈਂ ਬੇਨਤੀ ਕਰਾਂਗਾ ਕਿ ਗਰਮੀ ਬਹੁਤ ਹੈ, ਬੱਚੇ ਬੁੱਚੇ ਨਾ ਨਾਲ ਲੈ ਕੇ ਆਇਆ ਕਰੋ, ਭੈਣਾਂ ਨਾਲ ਲੈ ਕੇ ਆਇਆ ਕਰੋ। ਬੰਦੇ 11 ਹੀ ਆ ਜਾਣ, ਬਹੁਤ ਹੁੰਦੇ ਆ। ਆਪਾਂ ਜ਼ਰੂਰੀ ਨਹੀਂ ਤੰਗ ਕਰਨਾ ਕਿਸੇ ਨੂੰ। ਪਤਾ ਤੁਹਾਨੂੰ ਵੀ ਆ, ਪਤਾ ਤੁਹਾਨੂੰ ਵੀ ਆ ਵੀ ਇਹ ਕੰਡੇ ਕਿਹਨੇ ਬੀਜੇ, ਕਿਹੜੀਆਂ ਪਾਰਟੀਆਂ।